ਉਹ ਪਠਾਨ ਕਹਿੰਦਾ ਵੀ ਅਸੀਂ 500 ਪਠਾਨ ਦੀ ਜੁਨੜ ਸਾਹ 500 ਬੰਦੇ ਅਸੀਂ ਸਾਰਿਆਂ ਸਲਾਹ ਕੀਤੀ ਇਸ ਵਾਰੀ ਨਲਵੇ ਨੂੰ ਪੈਸੇ ਨਹੀਂ ਦੇਣੇ ਇਹੇ ਹਾਥੀ ਧੋਣੇ ਆ ਦੋਵੇਂ ਹੀ ਲਾਉਣਾ ਆ ਕੰਮ ਹੀ ਨਵੇੜਨਾ ਆ ਉਹਨਾਂ 500 ਬੰਦਿਆਂ ਸਲਾਹ ਕੀਤੀ ਵੀ ਨਲਵੇ ਨੂੰ ਪਾਓ ਚਿੱਠੀ ਤੇ ਲਿਖੋ ਵੀ ਜੇ ਪਿਓ ਦਾ ਪੋਤਿਆਂ ਦੇ ਕੱਲਾ ਆ ਤੇ ਅੱਜ ਪੈਸੇ ਲੈ ਕੇ ਜਾ ਅਸੀਂ ਪੈਸੇ ਦੇਣ ਨਹੀਂ ਆਉਣਾ ਜੇ ਪਿਓ ਦਾ ਇਹ ਤੇ ਕੱਲਾ ਢ ਕੇ ਲੈ ਜੀ ਉਹ ਚਿੱਠੀ ਆ ਗਈ ਨਲਵੇ ਤੱਕ ਜਦੋਂ ਨਲਵਾ ਸਰਦਾਰ ਜੀ ਨੇ ਚਿੱਠੀ ਪੜ੍ਹੀ ਵੀ ਐਵੇਂ ਲਿਖਦੇ ਨੇ ਉਹ ਫਿਰ ਸਾਜ ਧੜ ਕੇ ਉਹ ਪਠਾਨ ਦੱਸਦਾ ਕਿੰਨੇ ਵਾਰ ਉਹ ਪਿਓ ਦਾ ਪੁੱਤ ਹੀ ਇਕੱਲਾ ਹੀ ਆ ਗਿਆ ਤੇ ਜਦੋਂ ਆ ਕੇ ਖਲੋਤਾ ਨਾ ਸਾਡੇ 500 ਬੰਦਿਆਂ ਦੇ ਸਾਹਮਣੇ ਕਰ ਲਿਓਨੇ ਇਕੱਠੇ ਉਹਨਾਂ ਆਖਿਆ ਨਲਵਾ ਜੀ ਤੈਨੂੰ ਪਤਾ ਵੀ ਸੋਚ ਸਮਝ ਕੇ ਆਇਆ ਨਾ ਹਰਵੇ ਸਰਦਾਰ ਨੇ ਆਖਿਆ ਹਾਂ ਸੋਚ ਸਮਝ ਕੇ ਆਇਆ ਉਹਨਾਂ ਆਖਿਆ ਵੀ ਪੈਸੇ ਲੈਣੇ ਆਇਆ ਨਾ ਹਰੀ ਸਿੰਘ ਦਲੂਆ ਕਹਿੰਦਾ ਪੈਸੇ ਲੈਣੇ ਆਇਆ ਉਹਨਾਂ ਆਖਿਆ ਫਿਰ ਅਸੀਂ ਤੇ ਪੈਸੇ ਦੇਣੇ ਨਹੀਂ ਨਲਵਾ ਕਹਿੰਦਾ ਮੈਂ ਪੈਸੇ ਦੇ ਲਾਲਚ ਤੇ ਵੀ ਨਹੀਂ ਆਇਆ ਫਿਰ ਮੈਨੂੰ ਪੈਸੇ ਜੇ ਤੁਸੀਂ ਦੇਣੇ ਨਹੀਂ ਤੇ ਮੈਨੂੰ ਲੋੜ ਥੋੜੀ ਆ ਤੁਸੀਂ ਲਿਖਿਆ ਸੀ ਵੀ ਜੇ ਪਿਓ ਦਾ ਪੋਤਾ ਦੇਖਲਾ ਆਇਆ ਮੈਂ ਤਾਂ ਆਇਆ ਮੈਂ ਆ ਵੇਖ ਲੋ ਕੱਲਾ ਹੀ ਆਇਆ ਤੁਹਾਡੇ ਪੈਸਿਆਂ ਤੇ ਬੈਠਾ ਮੈਂ ਉਹਨੇ ਆਖਿਆ ਮੈਂ ਪਿਓ ਦਾ ਆ ਗਿਆ ਹੁਣ ਤੁਹਾਡੇ 500 ਵਿੱਚੋਂ ਜੇ ਕੋਈ ਪਿਓ ਦਾ ਪੁੱਤਿਆ ਨੇ ਮੇਰੇ ਗੱਲ ਪਵੇ ਵੀ ਮੈਂ ਨੇ ਪਿਓ ਦਾ ਆ ਗਿਆ ਆਖ ਲੋਤਾ ਹੁਣ ਜੇ ਤੁਹਾਡੇ ਜੇ ਕੋਈ ਪਿਓ ਦਾ ਨੇ ਮੇਰੇ ਗੱਲ ਪਾਉ ਉਹ 500 ਬੰਦਿਆਂ ਦੇ ਰੰਗ ਉੱਟ ਗਏ ਫਰਾਨੀ ਦੀ ਗੱਲ ਹੈ ਨਾ ਕੱਲਾ ਹੀ ਬੰਦਾ ਕਵੇ ਵੀ ਆ ਜਾਓ ਮੇਰੇ ਕੋਲ ਗੱਲ ਪਵੇ ਜਾਂ ਤਾਂ ਉਹ ਮਹਾਬਲੀ ਹੋਊ ਜਾਂ ਮਹਾਮੂਰਖ ਹੋ ਹੁਣ ਨਲਵਾ ਮੂਰਖ ਤੇ ਨਹੀਂ ਤੇ ਮਹਾਬਲੀ ਉਹਦੇ ਕਿੱਡਾ ਕੌਣ ਹੀ ਜੜਾ ਉਹਦੇ ਗੱਲ ਪੈਂਦਾ ਉਹ ਉਹ ਪਠਾਨ ਦੱਸਦਾ ਉਹ ਕਹਿੰਦਾ ਬਾਬਾ ਜੀ ਉਹ ਕੱਲੇ ਸਰਦਾਰ ਨੇ ਆਖਿਆ ਜੇ ਹੁਣ ਤੁਹਾਡੇ ਜੋ ਕੋਈ ਪਿਓ ਦਾ ਨ ਮੇਰੇ ਗੱਲ ਪਵੇ ਕਹਿੰਦੇ ਸਾਰੇ ਸੁਣ ਹੋਗੇ ਨਲਵੇ ਨੇ ਆਖਿਆ ਮੈਂ ਦੂਜੀ ਵਾਰੀ ਦੇਣੀ ਆ ਦੂਜੀ ਵਾਰ ਦਾ ਮੌਕਾ ਆ ਵੇਖ ਲੋ ਜਿੰਨੇ ਬਾਵਾਂ ਛੋੜੀਆਂ ਛੋੜੋ ਮੇਰੇ ਜਨਾਬ ਮੁੜ ਕੇ ਨਾ ਆਖਿਆ ਵੀ ਨਲਵਾ ਮਾਰ ਕੇ ਤੁਰ ਗਿਆ ਕਹਿਣ ਲੱਗੇ ਜੀ ਇਹ ਇੱਕ ਦੂਜੇ ਦੇ ਮੂੰਹ ਆ ਰਹੀ ਹੋਊਗਾ ਹੋਵੇ ਤੇ ਉਹ ਹੋਵੇ ਤੇ ਹੋਵੇ ਕੌਣ ਅੱਗੇ ਮੇਰੀ ਮੌਤ ਨਲਵਾ ਨਹੀਂ ਮੌਤ ਹੀ ਖਲੋਤੀ ਆਦਕੇ ਨੰਵੇਂ ਨੇ ਆਖਿਆ ਮੈਂ ਤਿੰਨ ਵਾਰੀਆਂ ਦੇਣੀਆਂ ਹੀ ਦੇਤਿਆਂ ਨੇ ਜੇ ਹੁਣ ਮੇਰੇ ਗੱਲ ਨਾ ਪਾਇਆ ਨਾ ਮੈਂ ਫਿਰ ਸਾਰੇ ਮੜਦਾਗਾ ਜਾਣਾ ਤੇ ਮੈਂ ਉਦਾਂ ਨਹੀਂਗਾ ਤੁਸੀਂ ਮੈਨੂੰ ਵੰਗਾਰ ਕੇ ਸੱਤਿਆ ਨਾ ਉਦਾਂ ਹੀ ਹਲੋ ਕਰਕੇ ਤੁਰ ਜਾ ਰੇ ਕੋਈ ਸ਼ੁਰਮੇ ਵਾਲੀ ਗੱਲ ਹੋਈ ਓਏ ਸੁੱਕਾ ਤੇ ਨਹੀਂ ਮੈਂ ਜਾਣਾ ਜਾ ਮੇਰੇ ਗੱਲ ਪਾਓ ਤੇ ਜਾ ਫਿਰ ਮੈਂ ਪੈ ਜਣਾਂਗੇ ਆਖਰੀ ਵਾਰ ਕਹਿੰਦੇ ਉਹਦੇ ਮੋਹ ਤਿੰਨ ਵਾਰੀਆਂ ਗੱਲ ਨਿਕਲਣ ਦੀ ਧੀਰ ਸੀ ਅਸੀਂ 500 ਬੰਦਿਆਂ ਨੇ ਹਥਿਆਰ ਉਹਦੇ ਪੈਰਾਂ 'ਚ ਰੱਖਦੇ ਓਏ ਸਾਡੇ 500 ਬੰਦੇ 'ਚੋਂ ਇੱਕ ਵੀ ਜੁਰਤ ਨਹੀਂ ਪੈਣ ਦੀ ਉਹਦੇ ਗੱਲ ਪੈ ਜੀਏ ਕੱਲਾ ਸਰਦਾਰ ਉਹਦਾ ਚਿਹਰਾ ਪਖਦਾ ਸੀ ਬੁਰਜ ਵਰਗਾ ਉਹਦਾ ਸਰੀਰ ਸੀ ਸੋਹਣੀ ਉਹਦੀ ਪੱਗ ਸੀ ਗਾਤਰੀ ਉਹਦੇ ਖੰਡਾ ਸੀ ਗੱਜ ਚੌੜਾ ਸੀਨਾ ਸੀ